ਉਹਨਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਮੰਗਦੇ ਨੇ। ਹੁਣ ਹਰ ਬੱਚੇ ਸੋ ਉਸੇ ਤਰੀਕੇ ਨਾਲ ਉਹਨਾਂ ਨੇ ਉੱਥੇ ਵੀ ਇਸ ਤਰ੍ਹਾਂ ਇਸ ਸੰਸਾਰ ਦੇ ਵਿੱਚ ਉਹਨਾਂ ਨੇ ਆਪਣੀ ਨਾਮ ਕਮਾਇਆ, ਮਾ ਉੱਥੇ ਵੀ ਉਹਨਾਂ ਦਾ ਨਾਮ ਉਸੇ ਤਰੀਕੇ ਨਾਲ ਚਮਕਦਾ ਹੈ। ਮਹਾਂਮਸ਼ਾ ਜੀ ਇਹਨਾਂ ਦੀ ਸ੍ਰੀ ਮਨੋਕਾਮਨਾ ਭਾਵਨਾ ਸਾਰੇ ਪਰਿਵਾਰ ਦੇ ਉੱਪਰ ਮਿਹਰ ਭਰਿਆ ਹੱਥ ਰੱਖਣਾ ਮਾਂ ਜੀ, ਔਰ ਸਭ ਕੁਛ ਸਾਰੇ ਪਰਿਵਾਰ ਖੁਸ਼ੀਆਂ ਨਾਲ ਖੁਸ਼ੀਆਂ ਖੁਸ਼ੀਆਂ। ਇਹ ਮਾਂ ਇਸ ਵਾਰ ਜਿਹੜਾ ਅੱਜ ਨੈਵੇਦ ਪ੍ਰਸਾਦ ਜਿਹੜਾ ਕਿ ਸਾਡੇ ਇਸ ਭੰਡਾਰੇ ਵਿੱਚ ਤਿਆਰ ਹੋਇਆ ਵਾ, ਇਸ ਮਿਸਾਂ ਨੂੰ ਮਾਂ ਸਾਡੇ ਇਸ ਅਰਪਣ ਕਰ ਰਹੇ ਹਾਂ, ਉਸ ਨੂੰ ਉਸ ਨੂੰ ਗ੍ਰਹਿਣ ਕਰੋ ਮਾਤਾ ਜੀ।
ਪ੍ਰਸ਼ਾਦ ਲੱਗ ਰਿਹਾ।
ਅੰਨਾਦਿ ਸਵਾਦਿ ਸਹੀ ਸਾਡੇ ਸਵਨੀ ਤੋਂ ਵਕਸ਼ਾ ਭੋਜਿਆ ਸਮਾਯੁਕਤਮ ਨੈਵੇਦਿਅਮ ਇਮੰ ਪ੍ਰਤੀਗ੍ਰਹਤਾ ਨੇ ਮਾਂ ਇਸ ਨੈਵੇਦ ਨੂੰ ਗ੍ਰਹਿਣ ਕਰੋ ਮਾਤਾ ਜੀ।
ਮੈਨੂੰ ਲਾਰਾ ਲਾ ਕੇ ਚਲੇ ਗਏ ਨੇ ਪੂਰੀ ਸਾਹਿਬ।
ਠੀਕ ਨਹੀਂ ਕਿ ਚਲੋ ਆਜੋ ਵੀ ਆ ਜਾ ਸੁੰਦਰ ਜੀ ਨਾਲ ਜੋ।
ਕੋਈ ਬੜਾ ਜੀ ਇਹ ਸਾਰੇ ਮੈਂਬਰ।
ਠੀਕ।
ਜਿਹੜਾ ਲੰਗਰ ਆਪਣੇ ਚੱਲਣੇ ਆਪਣੇ ਆਉਣਗੇ, ਬਾਕੀ ਜਿਹੜੇ ਆਪਣੇ ਆਪਣੇ ਬੁਲਾਏ ਨੇ ਬਾਕੀ। ਪ੍ਰਧਾਨ ਜੀ।
ਟਰੇ ਹੋ ਲੈ ਕੇ ਪਲੇਟ।
ਚਾਵਲ ਪਾ ਦਿਓ, ਚਾਵਲ ਪਾ ਦਿਓ ਜੀ। ਆ ਲੈ, ਆ ਲੈ, ਉਹ ਚਮਚ ਲੈ। ਆਜੋ ਹੋਰ ਆਜੋ।
ਠੀਕ ਪਾਮਾ ਆਜੋ, ਇੱਧਰ ਨੂੰ ਕਰੋ। ਕੋਈ ਨਹੀਂ, ਮੈਂ ਖੀਰ ਬਾਅਦ ਚ ਪਵਾ ਲੂੰਗਾ ਜੀ। ਪੈ ਜੂ ਖੀਰ ਤਾਂ ਖੀਰ।
ਦੇਖੋ, ਗੱਲ ਇਹ ਹੈ ਵੀ ਬੇਟੇ ਨੇ ਬਹੁਤ ਮਿਹਨਤ ਕੀਤੀ ਸੀ, ਬੜਾ ਉਹਨੇ ਸਮਾਜ ਸੇਵਾ ਦੇ ਵਿੱਚ ਕਦਮ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਮਾਲਕ ਨੂੰ ਕੁਛ ਹੋਰ ਮਨਜ਼ੂਰ ਸੀ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ, ਜੋ ਉਹਨੇ ਉਹਦੀ ਮਨ ਦੀ ਭਾਵਨਾ ਸੀਗੀ, ਜੋ ਉਹਦੇ ਮਨ ਦੀ ਇੱਛਾ ਸੀ ਵੀ ਉਹਨੂੰ ਅਸੀਂ ਅੱਗੇ ਵਧਾ ਸਕੀਏ, ਪਰ ਅਸੀਂ ਜਿੰਨੀ ਉਹਦੀ ਭਾਵਨਾ ਸੀ ਓਨਾ ਤਾਂ ਨਹੀਂ ਕਰ ਸਕਦੇ। ਪਰ ਕੋਸ਼ਿਸ਼ ਕਰਦੇ ਹਾਂ ਵੀ ਉਹ ਜਿੱਥੇ ਵੀ ਹੈਗਾ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ, ਅਸੀਂ ਉਹਦੇ ਦੱਸੇ ਹੋਏ ਰਸਤੇ 'ਤੇ ਚੱਲ ਸਕੀਏ।
ਅੱਜ
ਇਹ ਹੈ ਵੀ ਜਿੱਥੇ ਵੀ ਅਸੀਂ ਕਿਤੇ ਜਾਂਦੇ ਹਾਂ, ਸਾਨੂੰ ਉਹਦੀ ਬਦੌਲਤ ਬੜਾ ਮਾਣ ਸਤਿਕਾਰ ਮਿਲਦਾ। ਪਰ ਮ- ਉਹਨੇ ਅੱਜ ਬਹੁਤ ਹੀ ਵੱਡੀ, ਮਤਲਬ ਜਿਵੇਂ ਸਰਕਾਰ ਬਣੀ ਸੀ, ਕਿਸੇ ਵਧੀਆ ਅਹੁਦੇ 'ਤੇ ਹੋਣਾ ਸੀ, ਪਰ ਜਿਹੜੇ ਉਹਦੇ ਤੋਂ ਲੋਕ ਉਹਦੇ ਐਂਟੀ ਸੀ ਜਾਂ ਉਹਨੂੰ ਨਹੀਂ, ਮਤਲਬ ਉਹ ਤੋਂ ਡਰਦੇ ਸੀਗੇ ਵੀ ਜੇ ਕੱਲ੍ਹ ਨੂੰ ਇਹ ਕਿਸੇ ਵੱਡੀ ਪਾਵਰ 'ਤੇ ਆ ਗਿਆ ਤਾਂ ਹੋ ਸਕਦਾ ਇਹ ਕਿਹਨੇ ਕਰਾਇਆ, ਕਿਹਨੇ ਨਹੀਂ ਕਰਾਇਆ। ਮੈਂ ਇੰਨੀ ਗਹਿਰਾਈ ਦੇ ਵਿੱਚ ਜਾਣ ਦੀ ਉਹ ਨਹੀਂ ਕਰਦਾ। ਜਿਹਨੇ ਜਿਹੜਾ ਮਾੜਾ ਕੀਤਾ ਮਾਲਕ ਜਾਣੂਗਾ। ਪਰ ਹੋਇਆ ਉਹਦਾ ਐਕਸੀਡੈਂਟ ਨਹੀਂ ਹੋਇਆ, ਕਰਾਇਆ ਗਿਆ। ਇਹ ਮੈਂ ਅੱਜ ਵੀ ਕਹਿੰਦਾ, ਉੱਦਣ ਵੀ ਕਹਿੰਦਾ ਸੀ, ਪਰ ਮੈਂ ਮਾਲਕ ਤੇ ਭਰੋਸਾ ਛੱਡਿਆ ਹੋਇਆ ਮਾਲਕ।
ਕੀ ਸਰਕਾਰ ਇਸ ਬਾਰੇ ਕੋਈ ਜ- ਕਰ ਰਹੀ ਹੈ?
ਦੇਖੋ, ਗੱਲ ਇਹ ਹੈਗੀ ਵੀ ਸਾਰਾ ਇਸ ਤਰ੍ਹਾਂ ਹੀ ਹੈ ਸਿਸਟਮ ਇਹਦਾ, ਮੈਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦਾ। ਮੈਂ ਤਾਂ ਮਾਲਕ ਤੇ ਛੱਡਿਆ ਹੋਇਆ, ਜੋ ਮਾਲਕ ਕਰੂਗਾ ਚੰਗਾ ਹੀ ਕਰੂਗਾ, ਜਿਹਨੇ ਮਾੜਾ ਕੀਤਾ ਹੋਊਗਾ ਉਹਦੇ ਮੂਹਰੇ ਆਊਗਾ।
ਸਵਰਗੀ ਸੰਦੀਪ ਸਿੰਗਲਾ ਦੀ ਯਾਦ ਦੇ ਵਿੱਚ ਲੰਗਰ ਲਗਾਇਆ ਗਿਆ, ਕੀ ਕਹਿਣਾ ਇਸ ਬਾਰੇ?
ਅੱਜ ਮੇਰੇ ਛੋਟੇ ਵੀਰ ਸੰਦੀਪ ਸਿੰਗਲਾ ਜੀ, ਜੋ ਸਾਨੂੰ ਛੋਟੀ ਉਮਰ ਦੇ ਵਿੱਚ ਅਹ, ਵਿਛੋੜਾ ਦੇ ਗਏ ਸੀ, ਉਹਨਾਂ ਦੀ ਯਾਦ ਦੇ ਵਿੱਚ ਅੱਜ ਲੰਗਰ ਲਗਾਇਆ ਹਸਪਤਾਲ ਦੇ ਵਿੱਚ। ਅਰੇ ਹੁਣੇ ਹੀ ਅਸੀਂ ਅਰਦਾਸ ਕਰਕੇ ਪ੍ਰਭੂ ਦਾ ਨਾਮ ਲੈ ਕੇ ਸ਼ੁਰੂਆਤ ਕੀਤੀ ਹੈ, ਕਿਉਂਕਿ ਸਭ ਤੋਂ ਵੱਡਾ, ਕਿਉਂਕਿ ਜਿਹੜਾ ਦਾਨ ਹੈ ਉਹ ਲੋੜਵੰਦ ਲੋਕਾਂ ਤੱਕ ਦੇਣਾ ਚਾਹੀਦਾ, ਕਿਉਂਕਿ ਇੱਥੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਅਹ, ਰੋਟੀ ਦੀ ਭੁੱਖ ਹੈ, ਕੋਈ ਹੋਰ ਹੈ, ਉਹ ਆ ਕੇ ਆਪਣੇ ਆਪ ਛਕ ਕੇ ਜਾਣਗੇ। ਇਹ ਬਹੁਤ ਵਧੀਆ ਜੋ ਹੈ ਉਪਰਾਲਾ ਉਹਨਾਂ ਦੀ। ਤੇ ਨਾਲ ਹੀ ਮੈਂ ਅਰਦਾਸ ਵੀ ਕਰਦਾ ਪਰਮਾਤਮਾ ਅੱਗੇ ਕਿ ਹੇ ਪ੍ਰਭੂ, ਸਾਡੇ ਛੋਟੇ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ ਔਰ ਪਿਛਲੇ ਪਰਿਵਾਰ ਨੂੰ ਅਹ, ਬਲ ਦੇਣਾ ਕਿ ਉਹ ਇਸੇ ਤਰ੍ਹਾਂ ਹੀ ਸਮਾਜ ਦੇ ਵਿੱਚ ਸੇਵਾ ਕਰਦੇ ਰਹੇ।
ਪੁਲਿਸ ਸਾਹਿਬ, ਗੱਲ ਇਹ ਵੀ ਦੇਖਿਆ ਗਿਆ ਹੈ ਕਿ ਅ, ਸੰਦੀਪ ਸਿੰਗਲਾ ਇੱਕ ਆਮ ਆਦਮੀ ਪਾਰਟੀ ਲਈ ਪਹਿਲੇ ਦਿਨ ਤੋਂ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀ। ਉਸ ਨੂੰ ਅੱਜ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਨਾਮ ਚਮਕ ਰਿਹਾ, ਘਰ ਘਰ ਉਹਨਾਂ ਦਾ ਨਾਮ ਹੈ। ਉਹ ਦੇਖ ਕੇ ਕਿਵੇਂ ਦੇਖਦੇ ਹੋ?
ਮੈਂ ਤੇ ਸੰਦੀਪ ਦੋਵਾਂ ਨੇ ਛੋ- ਮੇਰੇ ਤੋਂ ਛੋਟੇ ਸੀ, ਅਸੀਂ ਇਕੱਠੀ ਰਾਜਨੀਤੀ ਸ਼ੁਰੂ ਕੀਤੀ ਸੀ ਔਰ ਬਹੁਤ ਮਿਹਨਤ ਕੀਤੀ ਔਰ ਥੋੜ੍ਹੇ ਸਮੇਂ ਦੇ ਵਿੱਚ ਸੰਦੀਪ ਨੇ ਆਪਣਾ ਇੰਨਾ ਨਾਂ ਕਮਾਇਆ ਮਿਹਨਤ ਕਰਕੇ, ਕੰਮ ਕਰਕੇ, ਕਿ ਅੱਜ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਨਾਮ ਹੈ।